ਕੀਰਤਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਚੀਕਣਾ ਦੇ ਰਹਿਣ ਵਾਲੇ ਇੱਕ 35 ਸਾਲਾ ਵਿਅਕਤੀ ਉੱਤੇ ਉਸ ਦੇ ਸਾਲੇ ਨੇ ਦੇਰ ਰਾਤ ਹਮਲਾ ਕਰਦਿਆਂ ਹੋਇਆਂ ਉਸ ਦੇ ਪੇਟ ਵਿੱਚ ਗੋਲੀ ਮਾਰੀ ਹੈ। ਜ਼ਿਕਰਯੋਗ ਹੈ ਕਿ ਪਿੰਡ ਚੀਕਣਾ ਦੇ ਬਿਕਰਮ ਸਿੰਘ ਪੁੱਤਰ ਸਵਰਗੀ ਭਜਨ ਸਿੰਘ ਰੋਜ਼ਾਨਾ ਦੀ ਤਰ੍ਹਾਂ ਆਪਣੀ ਛੋਟੀ ਬੱਚੀ ਦੇ ਨਾਲ ਆਪਣੇ ਕਮਰੇ ਵਿੱਚ ਸੋ ਰਿਹਾ ਸੀ, ਤਾਂ ਅੱਧੀ ਰਾਤ ਉਸ ਦੇ ਘਰ ਦੇ ਵਿੱਚ ਪਸ਼ੂਆਂ ਦੇ ਬਾੜੇ ਦੇ ਵੱਲੋਂ ਉਸ ਦਾ ਸਾਲਾ ਦਾਖਲ ਹੋਇਆ। ਬਿਕਰਮ ਦੀ ਮਾਂ ਕੁਲਵੰਤ ਕੌਰ ਦੇ ਮੁਤਾਬਿਕ ਬਿਕਰਮ ਦੇ ਸਾਲੇ ਨੇ ਸੁੱਤੇ ਪਏ ਦੇ ਗਲ ਵਿੱਚ ਪਰਨਾ ਪਾ ਕੇ ਬਰਾਂਡੇ ਦੇ ਵਿੱਚ ਘੜੀਸ ਲਿਆ। ਜਦੋਂ ਬਿਕਰਮ ਨੇ ਚੀਕ ਚਿਹਾੜਾ ਪਾਇਆ ਤਾਂ ਉਸ ਦੀ ਮਾਂ ਤੇ ਪੜੋਸ ਵਿੱਚ ਰਹਿਣ ਵਾਲੀ ਉਸ ਦੀ ਮਾਸੀ ਉੱਠ ਕੇ ਉਸ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕਰਨ ਲੱਗੇ, ਲੇਕਿਨ ਉਦੋਂ ਤੱਕ ਬਿਕਰਮ ਦੇ ਸਾਲੇ ਨੇ ਉਸ ਤੇ ਗੋਲੀ ਨਾਲ ਵਾਰ ਕਰ ਦਿੱਤਾ ਅਤੇ ਗੋਲੀ ਬਿਕਰਮ ਦੇ ਪੇਟ ਵਿੱਚ ਲੱਗੀ, ਜਦੋਂ ਕਿ ਉਸ ਦਾ ਸਾਲਾ ਮੌਕੇ ਤੋਂ ਫਰਾਰ ਹੋ ਗਿਆ। ਇਸ ਦੌਰਾਨ ਜਿੱਥੇ ਪਿੰਡ ਵਾਸੀਆਂ ਨੇ ਇਨਸਾਫ ਦੀ ਮੰਗ ਕੀਤੀ ਹੈ, ਉੱਥੇ ਹੀ ਉਸ ਦੀ ਮਾਤਾ ਕੁਲਵੰਤ ਕੌਰ ਦਾ ਵੀ ਬੁਰਾ ਹਾਲ ਹੈ। ਉਸਨੇ ਕਿਹਾ ਕਿ ਉਸਦੇ ਪੁੱਤਰ ਦਾ ਵਿਆਹ ਨਜ਼ਦੀਕੀ ਪਿੰਡ ਬਲੋਲੀ ਵਿਖੇ ਹੋਇਆ ਸੀ। ਵਿਆਹ ਤੋਂ ਕੁਝ ਚਿਰ ਮਗਰੋਂ ਹੀ ਬਿਕਰਮ ਅਤੇ ਉਸ ਦੀ ਪਤਨੀ ਦਾ ਆਪਸ ਵਿੱਚ ਝਗੜਾ ਰਹਿਣ ਲੱਗਿਆ ਅਤੇ ਹੌਲੀ-ਹੌਲੀ ਵੱਧਦਾ ਗਿਆ ਤੇ ਦੋਨਾਂ ਧਿਰਾਂ ਦੇ ਵਿੱਚ ਅਦਾਲਤੀ ਕੇਸ ਚੱਲ ਪਿਆ। ਇਸ ਝਗੜੇ ਤੋਂ ਖਫਾ ਬਿਕਰਮ ਦੇ ਸਾਲੇ ਵੱਲੋਂ ਦੇਰ ਰਾਤ ਉਹਨਾਂ ਦੇ ਘਰ ਵੜ ਕੇ ਹਮਲਾ ਕੀਤਾ ਗਿਆ, ਜਿਸ ਵਿੱਚ ਬਿਕਰਮ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਪਹਿਲਾਂ ਉਸ ਨੂੰ ਸਿਵਲ ਹਸਪਤਾਲ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ, ਜਿਸ ਤੋਂ ਬਾਅਦ ਉਸ ਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ। ਗੋਲੀ ਚਲਾਉਣ ਵਾਲਾ ਵਿਅਕਤੀ ਸਾਬਕਾ ਫੌਜੀ ਦੱਸਿਆ ਜਾ ਰਿਹਾ ਹੈ। ਇਸ ਸੰਬੰਧੀ ਥਾਣਾ ਮੁਖੀ ਜਤਨ ਕਪੂਰ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਘਟਨਾ ਦਾ ਪਤਾ ਚੱਲਦਿਆਂ ਹੀ ਉਹਨਾਂ ਵੱਲੋਂ ਮੌਕੇ ਤੇ ਜਾ ਕੇ ਪਹੁੰਚ ਕੇ ਮੁਆਇਨਾ ਕੀਤਾ ਗਿਆ ਹੈ। ਫਿਲਹਾਲ ਉਹਨਾਂ ਦੇ ਪਾਸ ਬਿਆਨ ਦਰਜ ਨਹੀਂ ਹਨ। ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਦੋਸ਼ੀ ਵਿਅਕਤੀ ਨੇ ਆਪਣੇ ਲਾਇਸੈਂਸੀ ਹਥਿਆਰ ਦੇ ਨਾਲ ਗੋਲੀ ਮਾਰੀ ਹੈ। ਪਰਿਵਾਰਕ ਮੈਂਬਰਾਂ ਮੁਤਾਬਕ ਅਜੇ ਬਿਕਰਮ ਖਤਰੇ ਤੋਂ ਬਾਹਰ ਹੈ ਅਤੇ ਉਸ ਦਾ ਪੀਜੀਆਈ ਵਿਖੇ ਇਲਾਜ ਚੱਲ ਰਿਹਾ ਹੈ। ਬਿਊਰੋ ਰਿਪੋਰਟ, Mera Punjab News.
Kulwant Kaur ਹੈ ਜੀ।
ਅੱਛਾ, ਕੀ ਗੱਲ ਹੋਈ ਹੈ ਜੀ ਰਾਤ?
ਰਾਤ ਜੀ ਕੋ ਆਇਆ ਜੀ ਉਹਦਾ ਸਾਲਾ, ਉਹਨੇ ਨਾ ਫਿਰ ਮੈਨੂੰ, ਮੈਂ ਉਰੇ ਸੁੱਤੀ ਵੀ ਤੀ ਬਾਹਰ, ਜਦ ਵਿਕਰਮ ਨੇ ਰਾੜ ਮਾਰੀ ਨਾ ਇਹ, ਮੈਂ ਅੰਦਰ ਨੂੰ ਗਈ, ਉਹਨੇ ਉਹਦੇ ਗਲ 'ਚ ਪਰਨਾ ਤਾ ਜੀ ਪਾ ਕੇ ਬਾਹਰ ਨੂੰ ਘੜੀਸ ਕੇ ਤਾਂ ਲੈ ਚੱਲਿਆ ਵਾ ਜੀ, ਜਿੱਧਰ ਤੇ ਆਇਆ ਉੱਧਰ ਨੂੰ।
ਠੀਕ ਹੈ ਜੀ।
ਫਿਰ ਜਦ ਮੈਂ ਗਈ ਨਾ ਇਹ, ਫਿਰ ਮੈਂ ਹਟਾਇਆ, ਮੈਂ ਕਿਹਾ, "ਪੁੱਤ ਤੂੰ ਕਿਆ ਕਰਿਆ ਕਰਦਾ, ਰਿਸ਼ਤੇਦਾਰ ਹੈ, ਬਹਿ ਕੇ ਗੱਲ ਕਰ ਲੈ ਜੇ ਕੋਈ ਗੱਲ ਹੈ।"
ਅੱਛਾ ਜੀ। ਹਾਂਜੀ।
ਉਹਨੇ ਮੈਨੂੰ ਕੁਛ ਨਹੀਂ, ਉਹ ਕਹਿੰਦਾ ਮੇਰੀ ਭੈਣ ਨੇ ਨਾਲੇ ਮੇਰੇ ਘਰ ਵਾਲੀ ਨੇ ਮੈਨੂੰ ਭੇਜਿਆ ਵਾ।
ਨਹੀਂ, ਉਹਨੇ ਫਿਰ ਗੋਲੀ ਤੁਹਾਡੇ ਦੇਖਣ
ਫਿਰ ਉਹਨੇ ਮੇਰੇ ਖੜੀ ਖੜੀ ਗੋਲੀ ਮਾਰਤੀ ਜੀ ਮੇਰੇ ਬੱਚੇ ਦੇ।
ਮਾਤਾ ਜੀ, ਆਇਆ
ਕੀ ਮਾਤਾ ਜੀ, ਮੰਗ ਕੀ ਕਰਦੇ ਹੋ?
ਬਾਥਰੂਮ ਵੱਲ ਤੇ ਆਇਆ ਜੀ।
ਕੀ ਮੰਗ ਕਰਦੇ ਹੋ ਮਾਤਾ ਜੀ ਹੁਣ ਤੁਸੀਂ?
ਮੰਗ ਉਹ ਇਹੀ ਕਰਦੇ ਜੀ, ਉਹ ਮੇਰੇ ਬੱਚੇ ਨੂੰ ਹਰ ਵੇਲੇ ਧਮਕੀਆਂ ਹੀ ਦੇਈ ਜਾਂਦਾ ਜੀ, ਧਮਕੀਆਂ ਹੀ ਦੇਈ ਜਾਂਦਾ। ਮੇਰੇ ਦੂਏ ਮੁੰਡਿਆਂ ਨੂੰ ਵੀ, ਭੈਣ ਦਿਆਂ ਨੂੰ ਵੀ ਕਹਿ ਗਿਆ ਵੀ ਮੈਂ ਇਹਾਂ ਹੀ ਮਾਰਨੇ ਵੀ ਗੋਲੀ ਨਾਲ ਦੋਏ ਹੀ।
ਪਹਿਲਾਂ ਇਹਨੂੰ ਸਾਡੇ ਮੁੰਡੇ ਨੂੰ ਦਿੰਦਾ ਤਾ ਜੀ ਧਮਕੀਆਂ, ਹੁਣ ਉਹਨਾਂ ਨੂੰ ਵੀ ਦਿਆ ਕਰਦਾ ਵਾ, ਦੇ ਕੇ ਗਿਆ ਜੀ।
ਹੁਣ ਵਿਕਰਮ ਕਿੱਦਾਂ ਹਾਲਤ ਉਹਦੀ?
ਵਿਕਰਮ ਮੇਰਾ ਗੰਭੀਰ ਹਾਲਤ 'ਚ ਹੈ ਜੀ। ਪਤਾ ਨਹੀਂ ਹੈ ਮੈਨੂੰ ਕੁਛ ਨਹੀਂ, ਮੈਂ ਤਾਂ ਘਰੀ ਹੈ ਬੈਠੀ ਵੀ ਮੇਰਾ ਬੱਚਾ ਹੈ ਕਿਆ ਹੈ।
ਪੁਲਿਸ ਆਈ ਮੌਕੇ ਤੇ ਆ ਗਈ?
ਪੁਲਿਸ ਵੀ ਆਈ, ਪੁਲਿਸ ਵੀ ਆ ਲਈ ਜੀ। ਹਾਏ ਮੈਂ ਕਿਆ ਕਰਾਂ, ਮੈਂ ਕਿੱਥੇ ਨੂੰ ਜਾਵਾਂ ਜੀ। ਮੇਰੇ ਇੱਕ ਬੱਚਾ, ਇੰਨੀ ਕੁ ਬੇਟੀ ਹੈ, ਬਹੂ ਸਿੱਟ ਕੇ ਚੱਲ ਗਈ ਵੀ ਜੀ ਇੰਨੀ ਦੇਰ ਦੀ। ਹਾਏ ਮੇਰੀ ਬੱਚੀ ਉਹ ਵੀ ਰਾੜਾ ਮਾਰਿਆ ਕਰਦੀ ਤੀ ਵੀ ਮੇਰਾ ਪਾਪਾ ਨਹੀਂ ਹੈ ਉਰੇ, ਪਾਪਾ।
ਇਹਨਾਂ ਦੇ ਆਪਸ 'ਚ ਕੇਸ ਚੱਲਦਾ ਪਿਆ, ਡਿਸਪਿਊਟ ਚੱਲ ਰਿਹਾ
ਕੇਸ ਚੱਲਿਆ ਕਰਦਾ ਜੀ, ਬਹੂ ਨੇ ਪਾਇਆ ਵਾ, ਕਹਿੰਦੀ ਮੈਂ ਜਾਣਾ ਨਹੀਂ, ਮੈਂ ਤੈਨੂੰ ਮਰਾ ਕੇ ਹੀ ਹਟਣਾ, ਘਰਾਂ ਨੂੰ ਨਹੀਂ ਆਉਣਾ ਮੈਂ।
ਠੀਕ।
ਨਾਲ ਉਹਦੀ ਘਰ ਵਾਲੀ ਕਹਿੰਦੀ ਜੀ, ਇਕੱਠੇ ਹੋਏ ਵੇ ਸਾਰੇ ਟੱਬਰ, ਸੱਸ ਵੀ ਨਾਲ ਹੈ ਜੀ ਰਲੀ ਵੀ, ਸਾਲੀ ਵੀ ਨਾਲ ਹੈ ਜੀ, ਇੱਕ ਭੂਆ ਦਾ ਮੁੰਡਾ ਏ, ਇਸ ਕਈ ਜਣੇ ਆ ਜੀ ਰਲੇ ਵੇ। ਮੇਰੇ ਪੁੱਤ ਨੂੰ ਮਾਰਨੇ ਨੂੰ ਬਹੁਤ ਦੇਰ ਦੇ ਘੁੰਮੀ ਜਾਂਦੇ ਜੀ। ਹਾਂ, ਇਹ ਕਦੀ ਸਾਰੇ ਥਾਣਿਆਂ 'ਚ ਨੀ ਨੀ ਕੇ ਵੀ ਇਹੀ ਕਹਿੰਦਾ ਵੀ ਮੈਂ ਤੈਨੂੰ ਮਾਰਨਾ ਹੈ, ਥਾਣੇ ਵਾਲਿਆਂ ਸਾਹਮਣੇ, ਸਭਨਾਂ ਸਾਹਮਣੇ, ਸਰਪੰਚ ਸਾਹਮਣੇ ਵੀ ਕਹੀ ਜਾਂਦਾ। ਇਹ ਸਾਡੇ ਚਾਚੇ ਹੋਰੀ, ਇਹਨਾਂ ਨੂੰ ਵੀ ਪੁੱਛ ਲਓ।
ਇਹ ਬਹੁਤ ਵਾਰੀ ਜਿਹੜਾ ਸਾਡਾ ਉਹ ਕੋਰਟ 'ਚ ਕੇਸ ਚੱਲਦਾ, ਬਹੁਤ ਵਾਰੀ ਅਸੀਂ ਮੋਹਤਬਰ ਬੰਦਿਆਂ ਨੂੰ ਲੈ ਕੇ ਥਾਣੇ 'ਚ ਵੀ ਗਏ, ਸਾਰੇ ਪਾਸੇ ਅਸੀਂ ਇਸ ਬੱਚੇ ਨੂੰ ਵੀ, ਇਹਨੂੰ ਫੌਜੀ ਨੂੰ ਵੀ ਬਹੁਤ ਸਮਝਾਇਆ ਵੀ ਬੈਠ ਕੇ ਗੱਲ ਕਰ ਲੈ। ਇਹ ਹਰ ਵਾਰੀ ਮੇਰੀ ਪੰਚਾਇਤ ਸਾਹਮਣੇ ਵੀ ਅਤੇ ਲੋਕਾਂ ਸਾਹਮਣੇ ਵੀ ਇਹੀ ਧਮਕੀ ਦਿੰਦਾ ਸੀ ਇਹਨੂੰ, ਸਾਡੀ ਵਹੁਟੀ ਨੂੰ, ਵੀ ਤੂੰ ਆਪਣੇ ਮੁੰਡੇ ਨੂੰ ਬਚਾ ਲੈ, ਮੈਂ ਇਹ ਮਾਰਨਾ ਹੈ। ਸੋ ਇਹ ਪੂਰੀ ਆਪਣੀ ਘਟਨਾ ਪੂਰੀ ਕਰ ਗਿਆ ਆਪਣੀ। ਅਤੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਬਈ ਇਸ ਬੱਚੇ ਦਾ ਜਿਹੜਾ ਇਨਸਾਫ ਹੈ, ਇਕੱਲਾ ਬੱਚਾ ਹੈ ਉਹ, ਇਹਨੂੰ ਫੌਜੀ ਨੂੰ ਅਕਲ ਦਿੱਤੀ ਜਾਵੇ, ਕਿਉਂਕਿ ਸਾਡੇ ਘਰ ਪਰ ਆ ਕੇ ਇਹਨੇ ਅਟੈਕ ਕੀਤਾ। ਬੱਚਾ ਇਸ ਵੇਲੇ ਪੀਜੀਆਈ ਸੀਰੀਅਸ ਹੈ।
ਇਹ ਜੀ ਇੱਕ ਸਾਨੂੰ ਜਸਟ ਫੋਨ 'ਤੇ ਇੱਕ ਇਨਫੋਰਮੇਸ਼ਨ ਮਿਲੀ ਹੈਗੀ ਹੈ ਕਿ ਚੀਕਣੇ ਕਿਸੇ ਨੇ ਗੋਲੀ ਮਾਰੀ ਇੱਥੇ ਅਤੇ ਉਹ ਲੜਕੇ ਜਿਹੜਾ ਜਿਹਦੇ ਗੋਲੀ ਲੱਗੀ ਸੀਗੀ, ਉਹਨੂੰ ਉਹਦੇ ਪਰਿਵਾਰਕ ਮੈਂਬਰ ਪੀਜੀਆਈ ਲੈ ਕੇ ਗਏ ਇਲਾਜ ਲਈ। ਉਹਦਾ ਆਪਰੇਸ਼ਨ ਚੱਲ ਰਿਹਾ ਅਤੇ ਫਿਲਹਾਲ ਜੋ ਪਰਿਵਾਰਕ ਮੈਂਬਰ ਦੱਸ ਰਹੇ ਹੈ ਕਿ ਹਲੇ ਸੇਫ ਹੈ ਅਤੇ ਜਾਨ ਨੂੰ ਖਤਰਾ ਨਹੀਂ ਹੈ ਫਿਲਹਾਲ। ਬਾਕੀ ਅਸੀਂ ਵਿਜ਼ਿਟ ਕੀਤਾ ਸਪੋਟ ਅਤੇ ਉੱਥੇ ਫੋਰੈਂਸਿਕ ਟੀਮ ਬੁਲਾ ਕੇ ਕੀਤੀ ਗਈ ਪੜਤਾਲ, ਬਟ ਅਫੀਸ਼ੀਅਲ ਸਟੇਟਮੈਂਟ ਇਹਨਾਂ ਦੇ ਘਰਦਿਆਂ ਵੱਲੋਂ ਹਲੇ ਦਿੱਤੀ ਨਹੀਂ ਗਈ ਹੈ। ਬਿਆਨ ਉਹ ਕਹਿੰਦੇ ਆਪਰੇਸ਼ਨ ਤੋਂ ਬਾਅਦ ਹੀ ਅਸੀਂ ਕੁਝ ਦੱਸ ਪਾਵਾਂਗੇ ਅਤੇ ਜਿਵੇਂ ਹੀ ਉਹ ਬਿਆਨ ਲਿਖਾਉਂਦੇ ਹੈਗੇ ਆ, ਅਸੀਂ ਉਸ ਦੇ ਅਕੋਰਡਿੰਗ ਪਰਚਾ ਦਰਜ ਕਰਕੇ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਇਹ ਤਾਂ ਵੈਸੇ ਪਤਾ ਲੱਗਿਆ ਗੋਲੀ ਚਲਾਉਣ ਵਾਲਾ ਹੈ ਕੌਣ ਹੈ ਜੀ?
ਇਹ ਹਲੇ ਪਰਿਵਾਰਕ ਮੈਂਬਰ ਆਫੀਸ਼ੀਅਲੀ ਦੱਸਣਗੇ, ਉਸ ਤੋਂ ਬਾਅਦ ਹੀ ਦੱਸਿਆ ਜਾ ਸਕਦਾ।
ਠੀਕ ਹੈ।